MINTU GURUSARIA ਦੇ ਪਰਚੇ ਹੋਣ ਤੋਂ ਬਾਅਦ ਮੈਨੂੰ ਭਗਤ ਸਿੰਘ ਯਾਦ ਆ ਗਏ। ਭਗਤ ਸਿੰਘ ਤੇ ਭਗਵੰਤ ਮਾਨ ਸਾਊਥ ਵਾਲੇ ਸੋਚ ਲੈਂਦੇ ਸੀ ਕਿਤੇ ਇਹੀ ਭਗਤ ਸਿੰਘ ਆ, ਕਿਉਂਕਿ ਉਹਨਾਂ ਨੂੰ ਕਾਫੀ ਨੌਲੇਜ ਘੱਟ ਹੁੰਦੀ ਹੈ ਹਿਸਟਰੀ ਦੀ, ਕਈ ਵਾਰੀ ਪਤਾ ਘੱਟ ਸੀਗਾ। ਤੇ ਭਗਤ ਸਿੰਘ ਉਹ ਸੀਗੇ ਜਿਹੜੇ ਪਰਚੇ ਲੋਕਾਂ 'ਚ ਵੰਡਿਆ ਕਰਦੇ ਸੀ ਜਾਗਰੂਕਤਾ ਵਾਸਤੇ। ਤੇ ਇੱਥੇ ਕਿਸੇ ਬੰਦੇ ਨੇ ਪਾਇਆ ਭਗਵੰਤ ਮਾਨ ਉਹ ਨੇ ਜਿਹੜਾ ਪਰਚੇ ਵੰਡਦਾ ਤੇ ਉਹਨੂੰ ਕਹਿੰਦੇ ਨਹੀਂ ਜੀ ਇੱਦਾਂ ਨਹੀਂ ਕਰਨਾ ਹੈਗਾ, ਪਰਚੇ ਉਹਨਾਂ ਤੇ ਦਿੱਤੇ ਜਾਂਦੇ ਆ। ਭਗਤ ਤੇ ਭਗਵੰਤ ਸਿੰਘ ਇਹਨਾਂ ਦੇ ਵਿੱਚ ਕੀ ਫਰਕ ਹੈਗਾ ਜੀ? ਤੇ ਪਰਚੇ ਜਿਹੜੇ ਮਿੰਟੂ ਗੁਰੂਸਰੀਆ ਤੇ ਦੇਤੇ ਤੇ ਨਾਲ ਦੇ ਬੰਦਿਆਂ ਨੂੰ ਦੇਤੇ, ਇਹਨਾਂ ਨੇ ਇੰਨੇ ਕਿੱਡੇ ਕੁ ਵੱਡੇ ਕਾਂਡ ਕਰਤੇ ਹੈਗੇ ਪੰਜਾਬ ਦੇ ਵਿੱਚ ਜਿਹੜੇ ਪਰਚੇ ਦੇਤੇ ਜੀ। ਬੋਲਣ ਦੀ ਆਜ਼ਾਦੀ ਤੇ ਹੁਣ ਕਿੰਨੀ ਕੁ ਆਪਾਂ ਕਹਿ ਸਕਦੇ ਹਾਂ ਪੰਜਾਬ ਦੇ ਵਿੱਚ ਹੈਗੀ ਆ ਜੀ, ਕਿਵੇਂ ਬੋਲ ਸਕਦਾ ਅਗਲਾ ਜੀ?
ਬਰਾੜ ਸਾਹਿਬ, ਨਫ਼ਰਤ ਦੀ ਜਿਹੜੀ ਖੇਤੀ ਹੁੰਦੀ ਹੈ ਨਾ, ਜਿਹੜਾ ਨਫ਼ਰਤ ਦਾ ਬੀਜ ਹੁੰਦਾ, ਜਦੋਂ ਆਪਾਂ ਬੀਜ ਲੈਂਦੇ ਹਾਂ ਨਾ, ਉਹ ਬੀਜ ਤਾਂ ਬੰਦਾ ਲੈਂਦਾ ਨਫ਼ਰਤ ਦਾ ਬੀਜ, ਜਦੋਂ ਉਹਦੀ ਫਿਰ ਫਸਲ ਆਉਂਦੀ ਹੈ ਨਾ, ਉਹ ਫਿਰ ਵੱਢਣੀ ਬਹੁਤ ਔਖੀ ਹੋ ਜਾਂਦੀ ਹੈ। ਪੰਜਾਬ ਦੀ ਸਰਕਾਰ ਇਸ ਵੇਲੇ ਜਿਹੜੀ ਹਰੇਕ ਵਰਗ ਨਾਲ ਨਫ਼ਰਤ ਦੀ ਖੇਤੀ ਬੀਜ ਰਹੀ ਹੈ ਨਾ, ਤੇ ਜਦੋਂ ਸਾਲ ਡੇਢ ਸਾਲ ਬਾਅਦ ਵੀਹ ਸੌ ਸਤਾਈ 'ਚ ਇਹਦੀ ਫਸਲ ਆਉਣੀ ਆ ਨਾ, ਤੇ ਫਿਰ ਇਹਨਾਂ ਨੂੰ ਪਤਾ ਲੱਗ ਜਾਣਾ ਕਿ ਅਸੀਂ ਕੀ ਬੀਜਿਆ ਤੇ ਕੀ ਵੱਢਿਆ ਤੇ ਕੀ ਖੱਟਿਆ। ਬਰਾੜ ਸਾਹਿਬ, ਸਾਡੇ ਪੰਜਾਬ ਦੇ ਬੜੇ, ਮੈਂ ਕਹੂੰਗਾ ਕਿ ਅਜ਼ੀਜ਼ ਪੱਤਰਕਾਰ ਮਨਿੰਦਰਜੀਤ ਸਿੰਘ ਮਿੰਟੂ ਗੁਰਸਰੀਆ ਤੇ ਮਨਿੰਦਰਜੀਤ ਸਿੰਘ ਸਿੱਧੂ ਤੇ ਇੱਕ ਸਾਡੇ ਆਰ ਟੀ ਆਈ ਦੇ ਜਿਹੜੇ ਕਾਫੀ ਮਾਹਿਰ ਨੇ, ਜਿਹੜੇ ਆਰ ਟੀ ਆਈ ਪਾਉਂਦੇ ਰਹਿੰਦੇ ਆ, ਸਾਡੇ ਮੀਡੀਆ ਨਾਲ ਬੜੇ ਅਟੈਚ ਆ, ਮਾਨਿਕ ਗੋਇਲ। ਤਿੰਨ ਜਾਣੇ ਇਹ ਤੇ ਸੱਤ ਜਾਣੇ ਹੋਰ, ਟੋਟਲ ਦਸਾਂ ਤੇ ਪੰਜਾਬ ਸਰਕਾਰ ਨੇ ਬਾਰਾਂ ਦਸੰਬਰ ਨੂੰ ਪਰਚਾ ਦਰਜ ਕੀਤਾ। ਔਰ ਧਾਰਾਵਾਂ ਇਹਨੀ ਕੀ ਲਾਈਆਂ ਜੀ? ਬੀ ਐਨ ਐਸ ਤਿੰਨ ਸੌ ਤਰਵੰਜਾ ਇੱਕ, ਬੀ ਐਨ ਐਸ ਤਿੰਨ ਸੌ ਤਰਵੰਜਾ ਦੋ ਤੇ ਕਾ ਧਾਰਾ ਇਕਾਹਠ, ਇਹ ਲਾ ਕੇ ਪਰਚੇ ਦਰਜ ਕੀਤੇ ਬਾਰਾਂ ਦਸੰਬਰ ਨੂੰ ਲੁਧਿਆਣੇ ਦੇ ਥਾਣੇ ਦੇ ਵਿੱਚ। ਹੁਣ ਬਰਾੜ ਸਾਹਿਬ, ਪਰਚਾ ਕੀ ਦਰਜ ਹੋਇਆ? ਇਹ ਪਰਚਾ ਇਸ ਕਰਕੇ ਦਰਜ ਇਸ ਹੋਇਆ ਕਿ ਇਹਨਾਂ ਪੱਤਰਕਾਰਾਂ ਨੇ ਸਵਾਲ ਪੁੱਛ ਲਿਆ, ਪ੍ਰੈਸ ਪ੍ਰੈਸ ਵਾਲਿਆਂ ਨੇ ਸਵਾਲ ਪੁੱਛ ਲਿਆ ਕਿ ਮੁੱਖ ਮੰਤਰੀ ਸਾਹਿਬ ਜਦੋਂ ਜਾਪਾਨ ਦੇ ਦੌਰੇ 'ਚ ਜਾਂਦੇ ਆ ਤੇ ਉਹ ਤੋਂ ਪਿੱਛੋਂ ਜਿਹੜਾ ਉਹਨਾਂ ਦਾ ਹੈਲੀਕਾਪਟਰ ਆ, ਜਿਹੜਾ ਆਰ ਟੀ ਆਈ ਰਾਹੀਂ ਪਾ ਕੇ ਉਹ ਨਹੀਂ ਪਤਾ ਕੀਤਾ ਵੀ ਹੈਲੀਕਾਪਟਰ ਨੂੰ ਕੌਣ ਚਲਾਉਂਦਾ ਰਿਹਾ, ਤੇ ਪਚਵੰਜਾ ਲੱਖ ਦਾ ਇੱਕ ਤੇ ਪੰਤਾਲੀ ਲੱਖ ਦਾ ਇੱਕ ਬਿੱਲ ਬਣਾ ਕੇ ਪੰਜਾਬ ਦੇ, ਮੈਂ ਕਹਾਂ, ਖਜ਼ਾਨੇ ਤੇ ਬੋਝ ਪਾਤਾ। ਚੀਫ ਮਿਨਿਸਟਰ ਹੈ ਨਹੀਂ, ਹੈਲੀਕਾਪਟਰ ਉਹਨਾਂ ਦਾ ਗੁਜਰਾਤ 'ਚ ਗਿਆ, ਇੱਕ ਦੋ ਸਟੇਟਾਂ 'ਚ ਹੋਰ ਗਿਆ ਤੇ ਕਰੋੜ ਤੋਂ ਜ਼ਿਆਦਾ ਦਾ ਇਹਨਾਂ ਨੇ ਜਿਹੜਾ ਆ ਪੰਜਾਬ ਦੇ ਖਜ਼ਾਨੇ ਤੇ ਬੋਝ ਪਾਤਾ। ਹੁਣ ਉੱਥੇ ਸਾਡੇ ਸਾਬਕਾ ਪੱਤਰਕਾਰ ਸ਼੍ਰੀ ਬਲਤੇਜ ਪੰਨੂ ਜੀ, ਜਿਹੜੇ ਮੀਡੀਆ ਐਡਵਾਈਜ਼ਰ ਰਹਿ ਚੁੱਕੇ ਆ ਪੰਜਾਬ ਸਰਕਾਰ ਦੇ ਵਿੱਚ, ਅੱਜ ਕੱਲ੍ਹ ਸਾਬਕਾ ਪੱਤਰਕਾਰ ਦੇ ਤੌਰ ਤੇ ਉਹ ਵਿਚਰ ਰਹੇ ਆ ਆਮ ਆਦਮੀ ਪਾਰਟੀ ਦੇ ਵਿੱਚ, ਤੇ ਉਹ ਬਠਿੰਡੇ ਵਿੱਚ ਆ ਕੇ ਵੀ ਪ੍ਰੈਸ ਕਾਨਫਰੰਸ ਕਰਦੇ ਕਿ ਇਸ ਜਿਹੜਾ ਇਹ ਹੈਲੀਕਾਪਟਰ ਹੈ, ਇਹਦੇ 'ਚ ਇੱਕ ਪ੍ਰੋਵੀਜ਼ਨ ਹੁੰਦੀ ਹੈ ਕਿ ਪੰਜਾਬ ਦਾ ਗਵਰਨਰ ਇਹਨੂੰ ਯੂਜ਼ ਕਰ ਸਕਦਾ। ਬਿਲਕੁਲ ਠੀਕ ਹੈ ਜੀ, ਪੰਜਾਬ ਦਾ ਗਵਰਨਰ ਵਾਕਿਆ ਹੀ ਹੈਲੀਕਾਪਟਰ ਨੂੰ ਯੂਜ਼ ਕਰ ਸਕਦਾ, ਪਰ ਪੰਜਾਬ ਦੇ ਗਵਰਨਰ ਨੇ ਤਾਂ ਇਹਨੂੰ ਯੂਜ਼ ਹੀ ਨਹੀਂ ਕੀਤਾ, ਤੇ ਫਿਰ ਕਿਹਨੇ ਯੂਜ਼ ਕੀਤਾ? ਹੁਣ ਇੱਥੇ ਇੱਕ ਸਵਾਲ ਬਰਾੜ ਸਾਹਿਬ ਜਿਹੜਾ ਖੜਦਾ, ਉਹ ਸਮਝਣ ਵਾਲੀ ਗੱਲ ਆ ਦਰਸ਼ਕਾਂ ਦੇ ਕਿ ਜੇ ਚੀਫ ਮਿਨਿਸਟਰ ਨੇ ਸਫ਼ਰ ਕੀਤਾ ਨਹੀਂ, ਗਵਰਨਰ ਨੇ ਸਫ਼ਰ ਕੀਤਾ ਨਹੀਂ, ਤੇ ਫਿਰ ਉਹਦੇ ਵਿੱਚ ਕਿਹਨੇ ਸਫ਼ਰ ਕੀਤਾ? ਦੇਖੋ, ਇਹ ਮੁੱਦਾ ਜੁੜਿਆ ਹੈਗਾ ਜਾਂ ਕਰਪਸ਼ਨ ਨਾਲ ਤੇ ਜਾਂ ਸਿਕਿਉਰਿਟੀ ਨਾਲ।
ਕਿ ਪੰਜਾਬ ਦੇ ਚੀਫ ਮਿਨਿਸਟਰ ਦਾ ਹੈਲੀਕਾਪਟਰ ਕੌਣ ਲੈ ਗਿਆ, ਇਹ ਸਿਕਿਉਰਿਟੀ ਨਾਲ ਜੁੜਿਆ ਆ। ਤੇ ਜਾਂ ਫਿਰ ਜੇ ਚੀਫ ਮਿਨਿਸਟਰ ਨਹੀਂ ਸਫ਼ਰ ਕੀਤਾ, ਗਵਰਨਰ ਸਾਹਿਬ ਨੇ ਸਫ਼ਰ ਨਹੀਂ ਕੀਤਾ, ਤੇ ਫਿਰ ਕਿਹਨੇ ਕੀਤਾ? ਫਿਰ ਕਰਪਸ਼ਨ ਨਾਲ ਜੁੜਿਆ ਹੈ। ਮਤਲਬ ਕਿ ਕੋਈ ਦੋਹਾਂ ਚੋਂ ਇੱਕ ਗੱਲ ਤਾਂ ਹੈਗੀ ਹੈ ਨਾ। ਬਰਾੜ ਸਾਹਿਬ, ਪੰਜਾਬ ਦੇ ਹੋਰ ਪੱਤਰਕਾਰ ਜਿਹੜੇ ਇਕੱਠੇ ਹੋਏ ਆ ਅੱਜ ਬਠਿੰਡਾ ਵਿਖੇ, ਉਹਨੇ ਪ੍ਰੈਸ ਕਾਨਫਰੰਸ ਕੀਤੀ ਆ ਔਰ ਉਹਨਾਂ ਨੇ ਕਿਹਾ ਕਿ ਇਹਦੇ ਜਿਹੜਾ ਇਹ ਪਰਚਾ ਦਰਜ ਹੋਇਆ ਤੇ ਇਹ ਜਦੋਂ ਪਰਚਾ ਦਰਜ ਹੁੰਦਾ, ਉਹ ਤੋਂ ਬਾਅਦ ਵਿੱਚ ਪੰਜਾਬ ਪੁਲਿਸ ਦੇ ਇੱਕ ਆਲਾ ਅਫਸਰ ਨੇ ਪੰਜਾਬ ਸਰਕਾਰ ਨੂੰ ਇਹ ਤਾੜਨਾ ਕੀਤੀ ਕਿ ਅਗਰ ਤੁਸੀਂ ਇਹ ਪਰਚਾ ਦਰਜ ਕੀਤਾ ਤਾਂ ਪੰਜਾਬ ਦੇ ਵਿੱਚ ਤੁਹਾਡੀ ਬਹੁਤ ਜ਼ਿਆਦਾ ਬਦਨਾਮੀ ਹੋਣੀ ਹੈ, ਤਾਂ ਫਿਰ ਨਹੀਂ ਪਰਚੇ ਨੂੰ ਰੋਕ ਲਿਆ। ਲੇਕਿਨ ਪਰਚਾ ਦਰਜ ਹਾਲੇ ਵੀ ਹੈਗਾ ਔਰ ਪੰਜਾਬ ਦੀ ਇੱਕ ਪ੍ਰਮੁੱਖ ਅਖਬਾਰ ਨੇ ਇਹ ਪਰਚੇ ਦੀ ਕਾਪੀ ਜਿਹੜੀ ਆ ਉਹ ਨਸ਼ਰ ਵੀ ਕਰ ਦਿੱਤੀ ਆ। ਹੁਣ ਬਰਾੜ ਸਾਹਿਬ, ਜੇ ਦੇਖਿਆ ਜਾਵੇ ਤਾਂ ਇਹ ਜਿਹੜੀ ਸਾਡੀ ਪੰਜਾਬ ਦੀ ਸਰਕਾਰ ਆ ਨਾ, ਇਹ ਇਹ ਮੀਡ ਇਹ ਮੀਡੀਏ ਦੇ ਨਾਲ ਮੈਂ ਕਹੂੰਗਾ ਕਿ ਖਹਿ ਖਹਿ ਕੇ ਲੰਘਦੀ, ਹਾਲਾਂਕਿ ਮੀਡੀਆ 'ਚ ਨਿਕਲੀ ਹੋਈ ਇਹ ਸਰਕਾਰ ਆ। ਔਰ ਜਿਹੜੇ ਪੰਜਾਬ ਦੇ ਮੈਂ ਕਹਿ ਸਕਦਾ ਕਿ ਇਸ ਵੇਲੇ ਤਨਖਾਹੀਏ ਪੱਤਰਕਾਰ ਸਾਰੇ ਤਨਖਾਹੀਏ ਚੈਨਲ ਆ, ਉਹ ਤਾਂ ਨਹੀਂ ਬੋਲੇ ਇਸ ਖਬਰ ਦੇ ਉੱਤੇ, ਲੇਕਿਨ ਜਿਹੜੇ ਬਾਕੀ ਸੀਗੇ, ਜਿਹੜੇ ਸਰਕਾਰ ਨਾਲ ਆਡਾ ਲੈਂਦੇ ਆ, ਸਰਕਾਰ ਨਾਲ ਮੱਥਾ ਲਾਉਂਦੇ ਆ, ਇਹ ਜਿੰਨੇ ਵੀ ਚੈਨਲ ਨੇ, ਤੇ ਇਹ ਪੱਤਰਕਾਰਾਂ ਨੇ ਇੱਕ ਰੋਸ ਧਰਨਾ ਚਾਰ ਤਰੀਕ ਨੂੰ ਸਤਾਰਾਂ ਸੈਕਟਰ ਦੇ ਵਿੱਚ ਇਹ ਇੱਕ ਵਜੇ ਉਹ ਰੱਖਿਆ ਔਰ ਉਹਨੇ ਸਮੁੱਚੇ ਭਾਈਚਾਰੇ ਨੂੰ ਅਪੀਲ ਕੀਤੀ ਹੈ ਕਿ ਉੱਥੇ ਪਹੁੰਚੋ। ਹੁਣ ਉੱਥੇ ਪਹੁੰਚ ਕੇ ਚਾਰ ਤਰੀਕ ਨੂੰ ਕਿਹੜੇ ਕਿਹੜੇ ਪੱਤਰਕਾਰ ਪਹੁੰਚਦੇ ਆ, ਉਹ ਤਾਂ ਹੁਣ ਉਹ ਬਾਅਦ ਚ ਗੱਲ ਹੋਊਗੀ, ਲੇਕਿਨ ਉੱਧਰ ਨੂੰ ਰੋਸ ਧਰਨਾ ਵੀ ਰੱਖਦਾ। ਉਹ ਤੋਂ ਬਾਅਦ ਵਿੱਚ ਦਸ ਤਰੀਕ ਨੂੰ ਬਠਿੰਡੇ ਵਿੱਚ ਵੀ ਇੱਕ ਇਹਨਾਂ ਨੇ ਇੱਕ ਵੱਡਾ ਇੱਕ ਰੋਸ ਧਰਨਾ ਰੱਖਿਆ, ਜਿਹਦੇ ਵਿੱਚ ਬੁੱਧੀਜੀਵ ਜਾਂ ਹੋਰ ਜਿਹੜੇ ਸਿਆਣੇ ਲੋਕ, ਸੂਝਵਾਨ ਲੋਕ ਆ, ਜਿਹੜੇ ਪੰਜਾਬ ਦੇ ਦਰਦ ਨੂੰ ਸਮਝਦੇ ਆ, ਉਹਨਾਂ ਨੂੰ ਉੱਥੇ ਬੁਲਾਇਆ ਗਿਆ। ਹੁਣ ਬਰਾੜ ਸਾਹਿਬ, ਜੇ ਦੇਖਿਆ ਜਾਵੇ ਤਾਂ ਇਹ ਜਿਹੜਾ ਐਮਰਜੈਂਸੀ ਤੋਂ ਸ਼ੁਰੂ ਹੋਇਆ ਇਹ ਇਹ ਜਿਹੜਾ ਮੀਡੀਆ ਦੇ ਖਿਲਾਫ, ਐਮਰਜੈਂਸੀ ਵਿੱਚ ਵੀ ਬਹੁਤ ਸਾਰੀਆਂ ਅਖਬਾਰਾਂ ਬੰਦ ਕੀਤੀਆਂ ਸੀ ਇੰਡੀਆ ਗਵਰਨਮੈਂਟ ਨੇ ਤੇ ਬਹੁਤ ਸਾਰੇ ਪੱਤਰਕਾਰਾਂ ਨੂੰ ਚੱਕ ਕੇ ਜੇਲ੍ਹਾਂ 'ਚ ਵੀ ਸਿੱਟਿਆ ਸੀ। ਔਰ ਉਹ ਤੋਂ ਬਾਅਦ ਵਿੱਚ ਜਦੋਂ ਮੋਦੀ ਸਾਹਿਬ ਪ੍ਰਾਈਮ ਮਿਨਿਸਟਰ ਬਣਦੇ ਤੇ ਕਰੋਨਾ ਆਉਂਦੀ ਆ, ਉਸ ਲਈ ਜਿਹੜੀਆਂ ਲਾਸ਼ਾਂ ਜਿਹੜੀਆਂ ਰੁੜੀਆਂ ਜਾਂਦੀਆਂ ਸੀਗੀਆਂ, ਜਦੋਂ ਪੱਤਰਕਾਰਾਂ ਨੇ ਉਹਦੇ ਤੇ ਵੀ ਖਬਰ ਨਸ਼ਰ ਕੀਤੀ ਸੀ, ਤਾਂ ਉਸ ਵੇਲੇ ਵੀ ਪੱਤਰਕਾਰਾਂ ਤੇ ਪਰਚੇ ਦਰਜ ਹੋਏ ਸੀ। ਮਤਲਬ ਕਿ ਪੱਤਰਕਾਰਾਂ ਦੇ ਨਾਲ ਜਿਹੜੀ ਜਿਹਨੀ ਸੱਚੀ ਪੱਤਰਕਾਰੀ ਕਰਨੀ ਆ, ਜਿਹਨੀ ਸਰਕਾਰ ਦੇ ਮੈਂ ਸਿੱਧਾ ਕਹਾਂ ਕਿ ਉਲਟ ਪੱਤਰਕਾਰੀ ਕਰਨੀ ਆ, ਤੇ ਉਹਨਾਂ ਨੂੰ ਆਹ ਖਮਿਆਜੇ ਭੁਗਤਣੇ ਪੈਣੇ ਆ। ਦੂਸਰੀ ਗੱਲ, ਇਹ ਬੜੇ ਨਿੱਡਰ ਪੱਤਰਕਾਰ ਨੇ, ਮਿੰਟੂ ਗੁਰਸਰੀਆ ਬੜੇ ਸੂਝਵਾਨ ਪੱਤਰਕਾਰ ਨੇ, ਮਨਿੰਦਰਜੀਤ ਹੁਣੀ ਬੜੇ ਵਧੀਆ ਪੱਤਰਕਾਰ ਨੇ, ਰਤਨ ਧਾਲੀਵਾਲ ਜਾਂ ਆਰ ਐਮ ਬੀ ਵਾਲੇ ਜਿੰਨੇ ਵੀ ਟੀਮ ਆ, ਇਹ ਸਾਰੇ ਜਿਹੜੇ ਪੱਤਰਕਾਰ ਨੇ ਇਸ ਵੇਲੇ ਸਰਕਾਰ ਨਾਲ ਮੱਥਾ ਲਾ ਕੇ ਬੈਠੇ ਆ ਔਰ ਪੰਜਾਬ ਦੇ ਲੋਕਾਂ ਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ, ਕਿਉਂਕਿ ਜੇ ਪੱਤਰਕਾਰਤਾ, ਇਮਾਨਦਾਰੀ ਪੱਤਰਕਾਰਤਾ ਨਹੀਂ ਰਹੀ ਤੇ ਮੈਂ ਕਹੂੰਗਾ ਵੀ ਲੋਕਾਂ ਦੀ ਆਵਾਜ਼ ਜਿਹੜੀ ਆ ਉਹ ਦਬਾਈ ਜਾਣੀ ਆ। ਔਰ ਜਿਹੜਾ ਇਹ ਇਹ ਹੁਣ ਮੀਡੀਆ ਤੇ ਉੱਤੇ ਹੋਇਆ, ਇਹ ਇਹਦੇ ਤੋਂ ਪਹਿਲਾਂ ਪਿਛਲੀ ਜਿਹੜੀ ਸਰਕਾਰ ਸੀ, ਚੰਨੀ ਸਰਕਾਰ ਸੀ, ਉਸ ਵੇਲੇ ਵੀ ਮੀਡੀਏ ਨੇ ਇਹ ਖਬਰ ਨੂੰ ਚੱਕਿਆ ਸੀਗਾ ਕਿ ਆਪਣੇ ਸਾਡੇ ਜਿਹੜੇ ਚਰਨਜੀਤ ਸਿੰਘ ਚੰਨੀ ਹੁਣੀ ਮੁੱਖ ਮੰਤਰੀ ਆ, ਇਹ ਇਹ ਇਹਨਾਂ ਚੈਨਲਾਂ ਨੇ ਉਦੋਂ ਖਬਰ ਚੱਕੀ ਸੀ ਕਿ ਇਹ ਹੈਲੀਕਾਪਟਰ ਤੇ ਆਪਣੇ ਮਤਲਬ ਕਿ ਜ਼ਿਆਦਾ ਯੂਜ਼ ਕਰਦੇ ਆ, ਖਰਚਾ ਲੋਕਾਂ ਤੇ ਜ਼ਿਆਦਾ ਪੈਂਦਾ ਹੈ। ਲੇਕਿਨ ਉਸ ਸਰਕਾਰ ਨੇ ਨਹੀਂ ਪਰਚਾ ਕੋਈ ਵੀ ਇਹਨਾਂ ਤੇ ਦਰਜ ਕੀਤਾ। ਲੇਕਿਨ ਇਸ ਸਰਕਾਰ ਨੇ, ਜਿਹੜੀ ਸਰਕਾਰ ਕੀ ਚਾਹੁੰਦੀ ਆ ਕਿ ਸਾਡੇ ਮੂਹਰੇ ਕੋਈ ਬੋਲੇ ਨਾ, ਕੋਈ ਵੀ ਸਾਡੇ ਨਾਲ ਗੱਲ ਨਾ ਕਰੇ, ਪਰ ਇਹਨਾਂ ਪੱਤਰਕਾਰਾਂ ਨੇ ਆਡਾ ਲਿਆ ਸਰਕਾਰ ਨੇ ਨਾਲ ਤੇ ਇਹਨਾਂ ਪੱਤਰਕਾਰਾਂ ਤੇ ਹੀ ਪਰਚਾ ਦਰਜ ਹੋਇਆ।
ਪਰ ਪਰਚਾ ਜਿਹੜਾ ਦਿੱਤਾ ਹੈਗਾ ਜੀ, ਪਰਚੇ ਦਾ ਕੋਈ ਬੇਸ ਵੀ ਹੋਣਾ, ਕੋਈ ਗੱਲਬਾਤ ਵੀ ਹੋਣੀ ਆ ਵੀ ਇਸ ਕਰਕੇ ਦਿੱਤਾ, ਐਵੇਂ ਥੋੜ੍ਹਾ ਪਰਚਾ ਦਿੱਤਾ। ਇਹੋ ਜਿਹੇ ਕੰਮ ਕਾਰ ਕਰਦੇ ਹੋਣੇ ਤਾਂ ਹੀ ਦਿੱਤਾ ਭਾਈ।
ਸੈਂਟਰਲ ਵੈਲੀ ਦੇ ਵਿੱਚ ਘਰ ਤੁਸੀਂ ਖਰੀਦਣਾ ਜਾਂ ਵੇਚਣਾ, ਟੈਨਸ਼ਨ ਲੈਣ ਦੀ ਲੋੜ ਨਹੀਂ। ਅਸੀਂ ਬ੍ਰੈਂਡ ਨਿਊ ਕਾਰ ਡਿਸਕਾਊਂਟਡ ਪ੍ਰਾਈਸ ਤੇ ਮੈਕਸਿਮਮ ਇਨਸੈਂਟਿਵ ਤੇ ਆਪਣੇ ਕਲਾਇੰਟ ਲਈ ਬੁੱਕ ਕਰਾਉਂਦੇ ਹਾਂ। ਫੋਰਬਸ ਗਲੋਬਲ ਪ੍ਰਾਪਰਟੀ ਦੇ ਸਾਂਝੀਦਾਰੀ ਕਰਕੇ ਅਸੀਂ ਵਰਲਡ 'ਚ ਕਿਤੇ ਵੀ ਪ੍ਰਾਪਰਟੀ ਬਾਏ ਜਾਂ ਸੈਲ ਕਰ ਸਕਦੇ। ਸਾਡੇ ਆਫਿਸ ਲਗਭਗ ਹਰੇਕ ਸ਼ਹਿਰ 'ਚ ਹੀ ਹੈਗੇ ਨੇ। ਆਪਣੇ ਭਰਾ ਸਨੀ ਘੁੰਮਣ ਨੂੰ ਕਾਲ ਕਰੋ ਦੋ ਜ਼ੀਰੋ ਨੌਂ ਚਾਰ ਅੱਠ ਛੇ ਸੱਤ ਸੱਤ ਦੋ ਸੱਤ।
ਬਰਾੜ ਸਾਹਿਬ, ਜਦੋਂ ਆਰਟੀਆਈ ਰਾਹੀਂ ਇਹਨਾਂ ਨੇ ਕੋਸ਼ਿਸ਼ ਕੀਤੀ ਪਤਾ ਕਰਨ ਦੀ ਕਿ ਇਹ ਚੀਫ ਮਿਨਿਸਟਰ ਸਾਹਿਬ ਦੀ ਗੈਰ ਹਾਜ਼ਰੀ ਵਿੱਚ ਹੈਲੀਕਾਪਟਰ ਨੂੰ ਕੌਣ ਲੱਗਿਆ ਤੇ ਸਰ ਕਿੰਨਾ ਖਰਚਾ ਪਿਆ। ਹਾਂਜੀ
ਇਹ ਪਰਚਿਆਂ ਤੋਂ ਬਾਅਦ ਫਿਰ ਅੱਗੇ ਹੋ ਕੀ ਸਕਦਾ ਪੰਨੂ ਸਾਹਿਬ? ਕੀ ਹੁਣ ਕੋਈ ਪੱਤਰ ਭਾਈਚਾਰਾ ਅੱਗੇ ਆਇਆ, ਕੁਝ ਕਹਿਣ ਲੱਗਿਆ, ਕੁਝ ਕਹਿਣ ਨਹੀਂ ਲੱਗਿਆ? ਇਹ ਪਰਚਿਆਂ ਤੋਂ ਬਾਅਦ ਅੱਗੇ ਕੀ ਹੋ ਸਕਦਾ ਇਹਨਾਂ ਪੱਤਰਕਾਰਾਂ ਦਾ?
ਬਰਾੜ ਸਾਹਿਬ, ਅੱਗੇ ਜੋ ਮੈਨੂੰ ਲੱਗਦਾ ਹੈ ਕਿ ਇਹਨਾਂ ਪੱਤਰਕਾਰਾਂ ਨੇ ਮਨਾ ਕਰਤਾ ਕਿ ਅਸੀਂ ਜ਼ਮਾਨਤ ਨਹੀਂ ਕਰਾਉਣੀ, ਸਾਡੇ ਫੋਨ ਦੀਆਂ ਲੋਕੇ ਸਾਡੇ ਫੋਨ ਖੁੱਲੇ ਆ, ਨੰਬਰ ਤੁਹਾਡੇ ਕੋਲ ਆ, ਲੋਕੇਸ਼ਨਾਂ ਤੁਸੀਂ ਜਿੱਥੇ ਮਰਜ਼ੀ ਪਾ ਕੇ ਸਾਨੂੰ ਸਾਨੂੰ ਜਿਹੜਾ ਆ ਤੁਸੀਂ ਫੜ ਸਕਦੇ ਆ, ਔਰ ਪਹਿਲਾਂ ਅਸੀਂ ਤੁਹਾਡੇ ਤੋਂ ਚਾਰਜ ਸ਼ੀਟ ਦੀ ਕਾਪੀ ਲਵਾਂਗੇ, ਫਿਰ ਤੁਸੀਂ ਸਾਨੂੰ ਅਰੈਸਟ ਕਰ ਸਕਦੇ ਆ, ਤੇ ਕੋਈ ਜ਼ਮਾਨਤ ਨਹੀਂ ਕਰਾਵਾਂਗੇ। ਸਾਡੀਆਂ ਲੋਕੇਸ਼ਨਾਂ ਤੁਹਾਡੇ ਕੋਲ ਆ, ਜਿੱਥੇ ਕਹੋ ਸਾਨੂੰ ਕਹੋ ਇੱਥੇ ਉੱਥੇ ਆ ਜਾਵਾਂਗੇ, ਸਾਨੂੰ ਅਰੈਸਟ ਕਰ ਲਿਓ। ਦੂਸਰੀ ਗੱਲ, ਇਹਦੇ ਖਿਲਾਫ ਬਹੁਤ ਸਾਰੇ ਜਿਹੜੇ ਬੁੱਧੀਜੀਵ ਆ ਉਹ ਵੀ ਉੱਠ ਕੇ ਖੜੇ ਹੋਏ ਆ, ਔਰ ਚੰਡੀਗੜ੍ਹ ਵਿੱਚ ਜਿਹੜਾ ਪ੍ਰੋਟੈਸਟ ਉਹਨਾਂ ਨੇ ਕਰਨਾ ਆ ਸੌਰੀ ਚਾਰ ਤਰੀਕ ਨੂੰ ਸਤਾਰਾਂ ਸੈਕਟਰ ਦੇ ਵਿੱਚ, ਉਹਦੀ ਵੀ ਤਿਆਰੀਆਂ ਆਰੰਭੀਆਂ ਗਈਆਂ। ਤੇ ਔਰ ਪੰਜਾਬ ਦੇ ਵਿੱਚ ਇਸ ਗੱਲ ਦਾ ਵੱਡੀ ਪੱਧਰ ਤੇ ਰੌਲਾ ਪਿਆ। ਜਿਹੜੇ ਦੂਸਰੀ ਗੱਲ, ਜੇ ਤਿੰਨ ਪੱਤਰਕਾਰਾਂ ਤੇ ਪਰਚਾ ਹੋਇਆ ਤੇ ਜਿਹੜੇ ਬਾਕੀ ਸੱਤ ਜਾਣੇ ਆ ਜਿਨ੍ਹਾਂ ਨੇ ਫੇਸਬੁੱਕ ਤੇ ਆਪਣੇ ਪ੍ਰਾਈਵੇਟ ਪੇਜ ਬਣਾਏ ਹੋਆ, ਤੇ ਉਹ ਸੱਤ ਜਾਣੇ ਉਹ ਹੈਗੇ ਆ, ਧਾਰਾ ਜਿਹੜੀਆਂ ਲਾਈਆਂ ਉਹ ਸੇਮ ਇਹਨਾਂ ਦੇ ਸਾਰਿਆਂ ਦੇ ਉੱਤੇ ਇੱਕੋ ਜਿਹੀਆਂ ਲਾਈਆਂ। ਔਰ ਮੈਂ ਕਹੂੰਗਾ ਕਿ ਇਹ ਲੋਕਤੰਤਰ ਦੀ ਆਵਾਜ਼ ਨੂੰ ਦਬਾਉਣ ਦੀ ਸਰਕਾਰ ਦੀ ਇੱਕ ਦਮਨਕਾਰੀ ਨੀਤੀ ਆ। ਜੀ ਬਰਾੜ ਸਾਹਿਬ।
ਬਿਲਕੁਲ ਜੀ, ਪਰ ਇਹ ਹੁਣ ਵੋਟਾਂ ਤਾਂ ਜਮਾਂ ਨੇੜੇ ਹੈਗੀਆਂ, ਪਰ ਤਾਂ ਵੀ ਨਹੀਂ ਡਰ ਰਹੇ, ਤਾਂ ਵੀ ਕੋਈ ਡਰ ਡੁੱਕਰ ਨਹੀਂ ਹੈਗਾ, ਕੋਈ ਕਸ ਨਹੀਂ ਹੈਗਾ ਤੇ ਇੰਨੇ ਨਾਲ ਕਰਦੇ। ਬਾਕੀ ਅਗਲੀ ਗੱਲ ਰਹਿ ਗਈ, ਜਿਹੜੇ ਤੁਸੀਂ ਕਿਹਾ ਜੀ ਪੰਨੂ ਸਾਹਿਬ ਸੀਗੇ, ਉਹ ਜਿਹੜੇ ਪੰਜਾਬ ਵਾਲੇ ਆ, ਤੇ ਉਹ ਕਹਿੰਦੇ ਅਮਰੀਕਾ ਤੇ ਕੈਨੇਡਾ ਦੇ ਵਿੱਚ ਕਾਫੀ ਪੱਤਰਕਾਰ ਸੀ, ਕਿਹੜੇ ਸੰਨ 'ਚ ਸੀਗੇ? ਮੈਂ ਤਾਂ ਕਦੇ ਸੁਣਿਆ ਨਹੀਂ ਜੀ।
ਬਰਾੜ ਸਾਹਿਬ, ਉਹ ਕੁਦਰਤੀ ਹੈ ਕਿ ਉਹ ਸੀਗੇ ਤਾਂ ਇਹਨਾਂ ਕੰਟਰੀਆਂ ਦੇ ਵਿੱਚ ਹੀ, ਜਦੋਂ ਸਰਦਾਰ ਭਗਵੰਤ ਸਿੰਘ ਮਾਨ ਹੁਣੀ ਇੱਧਰ ਆਉਂਦੇ ਹੁੰਦੇ ਸੀ, ਜ਼ਿਆਦਾ ਲੰਬਾ ਟਾਈਮ ਉਹਨਾਂ ਕੋਲ ਹੀ ਠਹਿਰਦੇ ਹੁੰਦੇ ਸੀ ਔਰ ਉਹਨਾਂ ਦੇ ਨਾਲ ਹੀ ਜ਼ਿਆਦਾ ਘੁੰਮਦੇ ਫਿਰਦੇ ਹੁੰਦੇ ਸੀ। ਚਲੋ ਉਹ ਤਾਂ ਸਰਕਾਰ ਉਹ ਬਣ ਗਈ ਭਗਵੰਤ ਸਿੰਘ ਮਾਨ ਹੁਣਾਂ ਦੀ, ਤਾਂ ਉਹਨਾਂ ਨੂੰ ਮੀਡੀਆ ਸਲਾਹਕਾਰ ਲਾਤਾ। ਲੇਕਿਨ ਜੇ ਦੇਖਿਆ ਜਾਵੇ ਤਾਂ ਜਿਸ ਮਾਨ ਸਨਮਾਨ ਦੇ ਨਾਲ ਮੀਡੀਆ ਸਲਾਹਕਾਰ ਲਾਇਆ ਸੀ, ਉਹ ਤੋਂ ਜ਼ਿਆਦਾ ਮਾਨ ਸਨਮਾਨ ਲਾ ਕੇ ਉਹਨਾਂ ਨੂੰ ਮੀਡੀਆ ਸਲਾਹਕਾਰ ਤੋਂ ਹਟਾਇਆ ਹਟਾਇਆ ਵੀ ਗਿਆ। ਔਰ ਅੱਜ ਕੱਲ੍ਹ ਮੇਰਾ ਖਿਆਲ ਪਾਰਟੀ ਦੇ ਉਹ ਵੀ ਮੁੱਖ ਬੁਲਾਰੇ ਹੈਗੇ ਆ, ਤਾਂ ਔਰ ਪਾਰਟੀ ਦੀ ਗੱਲ ਮੈਂ ਕਹੂੰਗਾ ਵੱਡੀ ਪੱਧਰ ਤੇ ਕਰਦੇ ਆ, ਸਰਕਾਰ ਲਈ ਵੀ ਦਾ ਹੱਕ 'ਚ ਵੀ ਪ੍ਰਚਾਰ ਵਧੀਆ ਕਰਦੇ ਆ, ਪਰ ਸਾਬਕਾ ਪੱਤਰਕਾਰ ਆ, ਇਸ ਵੇਲੇ ਮੌਜੂਦਾ ਉਹ ਪੱਤਰਕਾਰ ਨਹੀਂ ਹੈਗੇ। ਔਰ ਮੈਂ ਕਹੂੰਗਾ ਕਿ ਇਸ ਵੇਲੇ ਉਹ ਜੋ ਵੀ ਆ ਪੰਜਾਬ ਦਾ ਜਿਹੜਾ ਪਾਰਟੀ ਦਾ ਜਿਹੜਾ ਐਕਟੀਵਿਟੀ ਆ ਜਿਹੜੀ ਉਹ ਉਹਨੂੰ ਸਾਰੀ ਨੂੰ ਉਹ ਇਸ ਵੇਲੇ ਇਹ ਆਪਣੇ ਬਲਤੇਜ ਪੰਨੂ ਹੀ ਹੁਣੀ ਹੀ ਚਲਾਉਂਦੇ ਆ। ਜੀ ਬਰਾੜ ਸਾਹਿਬ।